ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi Jatt Sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕਰਦੇ ਹਾਂ ਜੀ vlog ਸ਼ੁਰੂ। ਤੇ ਅਸੀਂ ਸਾਰੇ ਠੀਕ ਠਾਕ ਆ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਮੇਲੇ ਦੇਖ ਲਏ ਜੀ, ਕਿ 4-5 ਦਿਨ ਹੋ ਗਏ ਬਸ ਵਧੀਆ ਮੇਲਿਆਂ ਦੇ ਵਿੱਚ ਤੁਹਾਡੇ ਨਾਲ ਮੇਲਿਆਂ ਦੇ vlog ਸੀ ਜਿਹੜੇ ਸ਼ੇਅਰ ਕਰ ਰਹੇ ਸੀ। ਤੇ 4 ਦਿਨ ਜੀ ਚਹਿਲ ਮਹਿਲ ਤੇ ਫੇਰ ਕੰਮ ਉਹੀ, ਤੇ ਹੁਣ ਆਪਾਂ ਆ ਗਏ ਆਪਣੇ ਉਹੀ ਕੰਮਾਂ ਤੇ, ਜਿਹੜੇ ਘਰ ਦੇ ਘਰੇਲੂ ਕੰਮ ਨੇ, ਤੁਹਾਨੂੰ ਉਹ vlog ਹੁਣ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜੀ ਜਿਹੜੇ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕੁਐਸਟ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗਦੀ ਆ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਜੀ। ਕਮੈਂਟ ਤੁਸੀਂ ਵੀਡੀਓ ਦੇਖ ਲੈਂਦੇ ਹੋ ਜੀ, ਪਰ ਕਮੈਂਟ ਨਹੀਂ ਕਰਦੇ, ਜਰੂਰ ਕਮੈਂਟ ਕਰਿਆ ਕਰੋ। ਤੇ ਬਾਕੀ ਜੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਆਪਾਂ ਜੀ ਹੁਣ ਤੁਹਾਨੂੰ ਘਰ ਦੇ ਜਿਹੜੇ vlog ਨੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਜਿਹੜਾ ਟਾਈਮ ਆ ਜੀ, 4 ਵੱਜ ਚੁੱਕੇ ਨੇ। ਹੁਣ ਆਪਾਂ ਮੱਝਾਂ ਨੂੰ ਸੰਨੀ ਲਵਾ ਰਹੇ ਹਾਂ ਤੇ ਸਰਦਾਰ ਜੀ ਨੇ ਜਿਹੜੀ ਤੂੜੀ ਆ ਉਹ ਪਾ ਲਈ, ਤੇ ਤੋਂ ਬਾਅਦ ਆਪਾਂ ਹੁਣ ਜਿਹੜੀ ਮੱਝਾਂ ਨੂੰ ਸੰਨੀ ਆ ਉਹ ਲਾਵਾਂਗੇ। ਤੇ ਇਸ ਤੋਂ ਬਾਅਦ ਸਾਨੂੰ ਸ਼ਾਮ ਦੇ ਜਿਹੜੇ ਕੰਮਕਾਜ ਨੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਠੀਕ ਆ ਜੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਹਾਂਜੀ, ਤੇ ਹੁਣ ਆਪਾਂ ਸੰਨੀ ਆ ਜਿਹੜੀ ਲਾਉਣ ਲੱਗ ਗਏ, ਤੇ ਆਪਾਂ ਦਾਣਾ ਦੂਣਾ ਫੜਾਵਾਂਗੇ। 4-5 ਦਿਨ ਤਾਂ ਆਪਾਂ ਆਪ ਹੀ ਰਲਾਉਂਦੇ ਰਹੇ ਆਂਗੇ। ਕਦੇ ਸਰਦਾਰ ਸਾਹਿਬ ਜੀ ਪਾਣੀ ਲਾਉਣ ਵਗ ਜਾਂਦੇ ਸੀ, ਵਿੱਚ ਦੀ ਮੇਲਾ ਦੇਖਣ ਵਗ ਜਾਂਦੇ ਸੀ। ਕੱਲ੍ਹ ਸਾਰਾ ਸਾਰਾ ਦਿਨ ਆਪਾਂ ਹੀ ਪਸ਼ੂ ਸੰਭਾਲੇ ਨੇ। ਅੱਜ ਫਿਰ ਆਪਾਂ ਇਹਨਾਂ ਤੋਂ ਰਲਾਵਾਂਗੇ ਸੰਨੀ। ਤੇ ਮੱਖੀਆਂ ਵੀ ਬਹੁਤ ਜ਼ਿਆਦਾ ਹੋ ਗਈਆਂ ਜੀ, ਪਸ਼ੂਆਂ ਨੂੰ ਬਹੁਤ ਪਰੇਸ਼ਾਨ ਕਰਨ ਲੱਗ ਗਈਆਂ ਸ਼ਾਮ ਦੇ ਵੇਲੇ। ਦੂਜਾ ਬੈਕ ਕੈਮਰਾ ਕਰਕੇ ਦਿਖਾਉਣੇ ਆ। ਕਟਰੂਆਂ ਨੂੰ ਤਾਂ ਜੀ ਆਪਾਂ ਅਚਾਰ ਹੀ ਪਾ ਦਿੰਦੇ ਹੁੰਦੇ ਆ। ਇਹਦੇ ਵਿੱਚ ਆਪਾਂ ਤੂੜੀ ਰਲਾ ਦਿੰਦੇ ਹੁੰਦੇ ਆ ਤੇ ਵਿੱਚ ਤੂੜੀ ਰਲਾ ਕੇ ਆਪਾਂ ਅਚਾਰ ਹੀ ਪਾ। ਤੇ ਆਹ ਝੋਟੀਆਂ ਨੇ ਜੀ, ਇਹਨਾਂ ਨੂੰ ਵੀ ਆਪਾਂ ਸੰਨੀ ਰਲਾਉਣੇ ਹੁੰਦੇ ਆਗੇ। ਤੇ ਆਹ ਆਪਣੀ ਜਿਹੜੀ ਸੱਜਰ ਝੋਟੀ ਸੂਈ ਆ, ਇਹਨੂੰ ਵੀ ਸੰਨੀ ਰਲਾਈ ਆ। ਸਾਰਿਆਂ ਨੂੰ ਸੰਨੀ ਹੁੰਦੀ ਆ ਜੀ ਬਾਕੀਆਂ ਨੂੰ ਤਾਂ। ਤੇ ਖਾਂਦੀਆਂ ਨਹੀਂ ਜੀ ਖਲ ਵਾਲੀ ਸੰਨੀ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੀ ਫੀਡ ਵਾਲੀ ਸੰਨੀ ਪਾ ਦਿੰਦੇ ਹੁੰਦੇ ਆ। ਹਾਂ, ਕੀ ਕਹਿਣਾ ਪੁੱਤ?
ਮੰਮਾ, ਇੱਥੇ ਨਿੱਕੇ ਨਿੱਕੇ ਆਨਸਰ ਨੇ ਨਾ, ਇੱਥੇ ਦੇਖੋ ਕਿੱਡੇ। ਉਹ ਮੈਮ ਨੇ ਸ਼ਾਰਟ ਫਾਰਮ ਚ ਲਿਖਾਈ ਹੋਈ ਸੀ।
ਅੱਛਾ, ਚਲ ਆਪਾਂ ਸੰਨੀ ਰਲਾਈ ਜਾਂਦੇ ਸੀ, ਮੇਰੇ ਹੱਥ ਦਾਣੇ ਨਾਲ ਲਿਬੜੇ ਪਏ ਨੇ।
ਹੋ ਮਹਿਕ ਰੰਗ ਨਫਾਸਤ ਉਹਦੇ ਬੁੱਲ੍ਹਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਹੋ ਫੁੱਲਾਂ ਦੀ, ਫੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਮਹਿਕ ਰੰਗ ਨਫਾਸਤ ਉਹਦੇ ਬੁੱਲ੍ਹਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਹੋ ਜਿੰਨੀ ਉਹਦੀ ਆਕੜ ਤੇ ਮਗਰੂਰੀ ਐ, ਸਮਝ ਨਹੀਂ ਆਉਂਦੀ ਸਾਡੀ ਕੀ ਮਜਬੂਰੀ ਐ। ਸਮਝ ਨਹੀਂ ਆਉਂਦੀ ਸਾਡੀ ਕੀ ਮਜਬੂਰੀ ਐ। ਕੋਈ ਪਰਵਾਹ ਨਹੀਂ ਜੱਗ ਦੀਆਂ ਗੱਲਾਂ ਗੁੱਲਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ। ਮਹਿਕ ਰੰਗ ਨਫਾਸਤ ਉਹਦੇ ਬੁੱਲ੍ਹਾਂ ਦੀ, ਐਸੀ ਤੈਸੀ ਕਰ ਦਿੰਦੀ ਓ ਫੁੱਲਾਂ ਦੀ।
ਤੇ ਕੱਲੀ ਕੱਲੀ ਮੱਝ ਜੀ ਫਿਰ ਸਾਨੂੰ ਫੜ ਕੇ ਲਿਆਉਣੀ ਪੈਂਦੀ ਆ। ਜਦੋਂ ਆਪਾਂ ਇਹਨੂੰ ਖੁੱਲ੍ਹੀਆਂ ਛੱਡਦੇ ਹਾਂ, ਫਿਰ ਇਹ ਭੱਜਦੀਆਂ ਨੇ, ਤਿਲਕ ਕੇ ਡਿੱਗ ਪੈਂਦੀਆਂ ਨੇ ਫਰਸ਼ 'ਤੇ। ਤਾਂ ਕਰਕੇ ਜੀ ਫਿਰ ਕੱਲੀ ਕੱਲੀ ਲਿਆਉਣੀ ਪੈਂਦੀ ਆ। ਫਿਰ ਇਹਨਾਂ ਦੇ ਨਾਟ ਸਾਰੀਆਂ ਦੇ A to Z ਦੇ ਨਾਟ ਕੱਸਣੇ ਪੈਂਦੇ ਨੇ ਜੀ ਆਪਾਂ ਨੂੰ, ਕੱਟਰੂਆਂ ਦੇ ਵੀ, ਵੱਡਿਆਂ ਦੇ, ਮੱਝਾਂ ਦੇ ਵੀ। ਪਤਾ ਨਹੀਂ ਕੀ ਕੁਦਰਤ ਆ ਜੀ, ਸਾਰੀਆਂ ਹੀ ਖੁੱਲ੍ਹ ਜਾਂਦੀਆਂ ਨੇ। ਕੋਈ ਪਸ਼ੂ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਨਾ ਖੁੱਲ੍ਹਦਾ ਹੋਵੇ। ਤੇ ਮੂੰਹ ਨਾਲ ਉੱਪਰ ਚੱਕ ਦਿੰਦੀਆਂ ਨੇ ਕਿੱਲ ਜੀ। ਜੇ ਕੋਈ ਦੂਜਾ ਪਸ਼ੂ ਨਹੀਂ ਖੁੱਲ੍ਹਦਾ ਤਾਂ ਉਹਨੂੰ ਦੂਜੀ ਮੱਝ ਖੋਲ੍ਹ ਦਿੰਦੀ ਆ। ਤਾਂ ਕਰਕੇ ਜੀ ਆਪਾਂ ਨੂੰ ਫਿਰ ਸਾਰਿਆਂ ਦੇ ਜਿਹੜੇ ਕਿੱਲ ਨਾਟ ਨੇ ਉਹ ਕੱਸਣੇ ਪੈਂਦੇ ਨੇ। ਤੇ ਚਲ ਫਿਰ ਐਂ ਹੁੰਦਾ ਜੀ, ਕੋਈ ਆਪਾਂ ਪਰਾਂ ਉਰਾਂ ਹੋਈਏ, ਪਸ਼ੂ ਖੁੱਲ੍ਹਣ ਦਾ ਕੋਈ ਡਰ ਨਹੀਂ ਰਹਿੰਦਾ ਹੈਗਾ। ਆਹ ਮੱਝ ਜੀ ਆਪਣਾ 1.5 ਮਹੀਨਾ ਰਹਿ ਗਿਆ ਸੂਣ ਦਾ ਇਹਦਾ। ਇਹ ਸੂਗੀ ਇੱਕ, ਉਧਰੋਂ ਪਹਿਲਾਂ ਝੋਟੀ, ਇਕੱਠੀਆਂ ਸੂਣਗੀਆਂ ਹੁਣ। ਇਹਦਾ ਬੂਰਾ ਕੱਟਾ ਜੀ, ਉਹ ਦੁੱਧ ਹੁਣ ਇਹ ਛੱਡੀ ਨੂੰ ਹੋ ਗਏ 2-2.5 ਮਹੀਨੇ। ਤੇ ਆਪਾਂ ਦਿਲ ਨਹੀਂ ਕਰਦਾ, ਕਹੀ ਜਾਂਦੇ ਨੇ ਵੀ ਕੱਟੇ ਵਾਲੇ ਨੂੰ ਵੇਚ ਦਿੰਦੇ ਆ। ਮੈਂ ਕਿਹਾ ਚੱਲ ਜੇ ਕੋਈ ਰੱਖਣ ਵਾਲਾ ਨੂੰ ਦੇ ਦਾਂਗੇ ਆਪਾਂ, ਜੇ ਕੋਈ ਰੱਖਣ ਵਾਲਾ ਹੋਵੇ। ਤੇ ਵਧੀਆ ਕੱਟਾ ਜੀ, ਬਹੁਤ ਸੀਲ ਹੈਗਾ। ਪਹਿਲਾਂ ਵੀ ਜਿਹੜਾ ਇਹ ਮੱਝ ਦਾ ਕੱਟਾ ਸੀ, ਨੀਲੀ ਰਾਵੀ ਦਾ ਸੀ, ਨੀਲੀਆਂ ਅੱਖਾਂ, ਚਿੱਟੀਆਂ ਜਿਹੀਆਂ ਅੱਖਾਂ ਵਾਲਾ ਤੇ ਨੀਲੇ ਚਿੱਟੇ ਪੈਰ, ਜਿਹੜੇ ਨੀਲੀ ਰਾਵੀ ਦੇ ਸਾਰੇ ਜਿਹੜੇ ਕਰੈਕਟਰ ਨੇ ਉਹ ਟੱਚ ਕਰਦਾ ਸੀ। ਤੇ ਉਹ ਆਪਣੇ ਪਿੰਡ 'ਚ ਜੀ ਰੱਖਿਆ ਹੋਇਆ ਹੈਗਾ। ਉਹ ਤਾਂ ਵਧੀਆ 2 ਸਾਲਾਂ ਵਾਂਗੂ ਹੋਣ ਵਾਲਾ ਹੈਗਾ। ਤੇ ਜੇ ਹੁਣ ਆਪਣਾ ਇਹ ਕੱਟਾ ਵੀ ਆਪਾਂ ਦੇਖ ਲਾਂਗੇ, ਜੇ ਕਿਸੇ ਦੇ ਉਹ ਹੋਇਆ ਰੱਖਣ ਵਾਲਾ, ਚੱਲ ਲੈ ਜੇ ਵਿਚਾਰਾ ਕੋਈ, ਤਾਂ ਕਰਕੇ ਜੀ ਆਪਾਂ ਫਿਰ ਅਜੇ ਵੇਚਿਆ ਨਹੀਂ ਹੈਗਾ। ਘਰੇ ਤਾਂ ਕਹੀ ਜਾਂਦੇ ਨੇ ਵੀ ਚੱਲ ਵੇਚ ਦਿੰਦੇ ਹਾਂ। ਮੈਂ ਕਿਹਾ ਚੱਲ ਜੋ ਥਾਂ ਹੈਗਾ, ਖੜ੍ਹੇ ਨੇ ਵਿਚਾਰੇ ਹਜੇ। ਦੋ ਕੱਟੇ ਨੇ ਆਪਣੇ, ਫਿਰ ਆਹ ਮੱਝ ਵੀ ਤੋਕੜ ਹੋ ਜੂ ਆਪਣੀ ਹੁਣ, ਤੇ ਇਹ ਵੀ ਇੱਕ ਡੰਗ ਦੁੱਧ ਦਿੰਦੀ ਆ, ਤੇ ਚਲੋ ਇਕੱਠੇ ਹੀ ਵੇਚ ਦਾਂਗੇ। ਕੱਟਾ ਇਹ ਵੀ ਬਹੁਤ ਵਧੀਆ ਜੀ, ਕਾਲਾ ਜਿਹੜਾ ਆਪਣਾ ਆਹ ਕੱਟਾ ਗਾ।
ਆਹ ਕੱਟਾ ਜਿਹੜਾ ਇਹ ਵੀ ਵਧੀਆ ਹੈਗਾ। ਜਮਾ ਪੂਰਾ ਉਹ ਆ, ਇੱਕ ਵੀ ਵਾਲ ਨਹੀਂ ਇਹ 'ਚ ਹੈਗਾ ਵਾਈਟ। ਉਧਰ ਆਪਣਾ ਪੂਰਾ ਕੱਟਾ ਖੜਾ ਹੈਗਾ। ਹਾਂ, ਫੂਸ ਮਾਰੂ ਤੇਰੇ ਕੋਲ ਕਰਨ, ਬਾਹਲੀ ਫੂਸ ਭੈੜੀ ਆ, ਡੰਡੇ ਵਰਗੀ ਫੂਸ ਆ। ਚੱਲ ਠੀਕ ਆ ਜੀ, ਹੁਣ ਆਪਾਂ ਗੋਹਾ ਜਿਹੜਾ ਹੈਗਾ ਉਹ ਸਿੱਟ ਕੇ ਉਸ ਤੋਂ ਬਾਅਦ ਮਿਲਦੇ ਆ।
ਮੇਲੇ 'ਚ ਕਿੰਨਾ ਮਜ਼ਾ ਆਇਆ?
ਲਾ ਵਧੀਆ ਹੋਇਆ ਮੇਲੇ ਤੇ, ਹਨਾ? ਜੀ ਲੱਗ ਗਿਆ ਸੀ ਤੇਰਾ ਮੇਲੇ 'ਚ?
ਵਾਧੂ ਲੱਗਿਆ।
ਆਪ ਹੀ ਲੱਗਣਾ, ਖੇਡਾਂ ਆਮ ਦੀਆਂ ਤੀਆਂ, ਬਿਨਾਂ ਮੁਫਤੀਆਂ ਦੇਖੀ ਜਾਂਦੇ ਤੇ ਆਪਾਂ। ਤੇ ਮੈਂ ਕਿਹਾ, ਮੈਂ ਕਿਹਾ ਲੈ ਗੁਰਸ਼ਰਨ ਨੂੰ ਵੀ ਚੀਜ਼ਾਂ ਲੈ ਜਾਓ ਖੇਡਾਂ ਨੂੰ। ਚੱਲ ਤੇਰਾ ਡੈਡੀ ਨਾ ਤੇ ਆਇਆ, ਪਤਾ ਨਹੀਂ ਕਿੱਧਰ ਨੂੰ ਰੁਲ ਗਿਆ, ਉਹ ਵੀ ਹਾਕਾਂ ਮਾਰੀ ਜਾਈਏ, ਬੇ ਮੁੰਡਿਆ ਆ ਜਾ, ਬੇ ਮੁੰਡਿਆ ਆ ਜਾ, ਪਸੰਦ ਕਰ ਲੈ ਵੇ ਕੋਈ ਖੇਡ ਜਵਾਕ ਦੀ। ਉਹ ਕਹਿੰਦਾ ਫੇਰ ਲੈ ਕੇ ਜਾਵਾਂਗੇ। ਜਦੋਂ ਭਾਈ ਫੇਰ ਉਹ ਆ ਗਿਆ, ਮੈਂ ਕਿਹਾ ਚੱਲੀਏ ਹੁਣ ਘਰ ਨੂੰ। ਕਹਿੰਦਾ ਖੇਡ ਵੀ ਲੈ ਕੇ ਆਉਣਾ। ਕਹਿੰਦਾ ਮੈਂ ਭਾਈ ਕੀ ਕਰਿਆ, ਉਹਨੇ ਤਾਂ ਜਿਹੜੀ ਚਾਰਜ ਵਾਲੀ ਗੱਡੀ ਆ ਉਹੀ ਖਰੀਦ ਲਈ ਮੁੰਡੇ ਨੂੰ ਖੇਡਣ ਨੂੰ ਤੈਨੂੰ। ਉਹ ਤੇਰੇ ਪਸੰਦ ਆਈ ਬੜੀ। ਤੂੰ ਕਹਿੰਦਾ ਮੇਰੇ ਡੈਡੀ ਨੇ ਤਾਂ ਬਾਹਲੀ ਵਧੀਆ ਖਰੀਦ ਲਈ। ਭਾਈ ਉਹ ਲੈ ਕੇ ਤੂੰ ਘਰੇ ਆ ਗਿਆ। ਤੇ ਹੁਣ ਆਪਾਂ ਨੂੰ ਉਹੀ ਧੰਦੇ ਫੇਰ ਹੋ ਗਏ। ਨਹੀਂ ਤਾਂ ਮੇਲਾ ਪਹਿਲਾਂ ਆਪਾਂ ਨੇ ਲੌਂਗਪੁਰੀ ਦਾ ਦੇਖਿਆ ਤੇ ਉਦੋਂ ਬਾਅਦ ਫੇਰ ਆਪਾਂ ਜੋਗੀ ਪੀਰੀ ਦੇਖਿਆ। ਜੋਗੀ ਪੀਰਾਂ ਵਾਲੇ ਮੇਲੇ ਤੇ ਤਾਂ ਤੂੰ ਬਾਹਲੀ ਉਹ ਹੋਵੇਂ, ਕਹੇ ਮੈਂ ਤਾਂ ਪੂਰਾ ਖੁਸ਼ ਹੋ ਗਿਆ। ਉਧਰੋਂ ਭਾਈ ਕਣੀਆਂ ਮੀਂਹ ਪੈਣ ਲੱਗ ਗਿਆ। ਹੈਂ?
ਨਜ਼ਾਰਾ ਆਇਆ ਹੁਣ।
ਪੂਰਾ ਨਜ਼ਾਰਾ ਆਇਆ। ਤੂੰ ਕਹਿੰਦਾ ਬੀਬੀ ਜੀ, ਇਹੋ ਜਿਹਾ ਨਜ਼ਾਰਾ ਤਾਂ ਰੋਜ਼ ਹੀ ਆਵੇ। ਮੈਂ ਕਿਹਾ ਆਹੋ, ਮੇਲਾ ਮੇਲੀ ਦਾ, ਮੇਲਾ ਪੈਸੇ ਧੇਲੀ ਦਾ। ਮੈਂ ਕਿ ਨਹੀਂ? ਅੱਗੇ ਪੁਰਾਣੀਆਂ ਬੁੜੀਆਂ ਕਹਿੰਦੀਆਂ ਹੁੰਦੀਆਂ, ਮੇਲਾ ਮੇਲਾ ਮੇਲੀ ਦਾ, ਮੇਲਾ ਪੈਸੇ ਧੇਲੀ ਦਾ, ਐਂ ਕਹਿੰਦੀਆਂ ਹੁੰਦੀਆਂ। ਫੇਰ ਕਹਿੰਦੀਆਂ, ਹੱਲ ਮੇਰਾ ਤੱਕਲਾ, ਹੱਲ ਮੇਰੀ ਡੋਈ, ਚਾਰ ਦਿਨ ਚੋਹਲ ਮੌਹਲ, ਫੇਰ ਦਿਨ ਉਹੀ।
ਸਹੀ ਗੱਲ ਆ ਜੀ।
ਹਾਂ, ਉਹ ਫੇਰ ਐਂ ਕਹਿੰਦੀ ਆ ਅਗਲੀ ਬੁੜੀ।
ਚਾਰ ਦਿਨ ਤਾਂ ਨਜ਼ਾਰੇ ਲੈਤੇ ਗਏ, ਦੁਬਾਰਾ ਫੇਰ ਉਹੀ ਕੰਮ।
ਮੈਂ ਕਿਹਾ ਪੂਰੇ ਨਜ਼ਾਰੇ ਲਏ ਤਾਂ 8 ਦਿਨ, ਹੁਣ ਪੜ੍ਹਾਈ ਕਨੀ ਖਿਆਲ ਕਰ ਲੈ, ਬਸ ਆਪਦੀ ਪੜ੍ਹਾਈ ਵਧੀਆ ਕਰ ਲੈ।
ਨਜ਼ਾਰਾ ਤਾਂ ਬਹੁਤ ਆਇਆ ਨਾ।
ਹੁਣ ਨਜ਼ਾਰਾ ਬਥੇਰਾ ਆਇਆ, ਆਪ ਹੀ ਨਜ਼ਾਰਾ ਆਉਣਾ ਜਦੋਂ ਚੀਜ਼ਾਂ ਦੇਖ ਦੇਖ ਚਿੱਤ ਖੁਸ਼ ਹੁੰਦਾ ਸੀ ਤੇਰਾ।
ਝੂਟੇ ਲੈਤੇ, ਨਜ਼ਾਰੇ
ਹਾਂ, ਆਏ। ਝੂਟੇ ਲਏ, ਝੂਲੇ ਤੇ ਬੈਠਾ, ਹਾਂ, ਨਜ਼ਾਰੇ ਲਏ, ਮੇਲਾ ਤੈਨੂੰ ਚੰਗਾ ਲੱਗਿਆ। ਤੇ ਹੁਣ ਭਾਈ ਸਾਲ ਮਗਰੋਂ ਫੇਰ ਆਉਣਗੇ, ਸੁੱਖ ਜਿਉਂਦੇ ਜੀਆਂ ਨੂੰ ਸਭ ਕੁਛ ਹੈ। ਚੱਲ ਠੀਕ ਹੈ ਪੁੱਤ, ਚੰਗਾ।
ਚੀਚੀ ਰਾਮ।
ਆ ਸੁਣਾ, ਸੁਣਾ।
ਚਲੋ ਜੀ, ਠੀਕ ਆ।
ਤੇ ਆਪਾਂ ਮੰਮੀ ਹੁਣ ਪਿਆਜ਼ ਕੱਟੀ ਜਾਂਦੇ ਨੇ ਤੇ ਆਪਾਂ ਅੱਜ ਦਾਲ ਬਣਾਵਾਂਗੇ ਜੀ ਘਰ ਦੀ ਮੂੰਗੀ। ਘਰ ਦੀ ਮੂੰਗੀ ਆਪਾਂ ਜਿਹੜੇ ਆਪਣੇ ਖੇਤ ਚੋਂ ਤੋੜੀ ਆ ਜੀ, ਨਾ ਰੇਹ ਨਾ ਸਪਰੇਅ ਤੇ ਦੇਸੀ ਆ ਜਮਾ ਬਿਲਕੁਲ। ਤੇ ਆਪਾਂ ਉਹਦੀ ਜਿਹੜੀ ਦਾਲ ਬਣਾਵਾਂਗੇ। ਪਹਿਲਾਂ ਵੀ ਬਣਾ ਲਈ ਜੀ ਦੋ ਤਿੰਨ ਵਾਰਾਂ, ਵਿੱਚ ਇਹ ਕੁੜਕੜੂ ਜਿਹੇ ਦਾ ਕੋਈ ਕੋਈ ਰਹਿ ਜਾਂਦਾ ਸੀ, ਪਤਾ ਨਹੀਂ ਉਹ ਮੰਮੀ ਨੇ ਇੱਕ ਦਿਨ ਠੰਡੇ ਪਾਣੀ ਦੇ ਵਿੱਚ ਪਾਤੀ, ਪਾਣੀ ਗਰਮ ਨਹੀਂ ਹੋਇਆ ਤਾਂ ਕਰਕੇ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਇੱਕ ਦਿਨ ਫੇਰ ਬਣਾਈ, ਪਤਾ ਨਹੀਂ ਜੀ ਹੁਣ ਉਹ ਸੁੱਕ ਗਏ, ਵਿੱਚੋਂ ਜਿਹੜੀ ਵੀ ਮਾੜੀ ਮੋਟੀ ਨਮੀ ਸੀ ਉਹਦੇ ਵਿੱਚ ਉਹ ਦੂਰ ਹੋ ਗਈ ਤੇ ਹੁਣ ਬਹੁਤ ਵਧੀਆ ਬਣੀ ਹੈਗੀ। ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਜੀ ਤੇ ਬਹੁਤ ਵਧੀਆ ਬਣਦੀ ਹੈਗੀ। ਤੇ ਆਪਾਂ ਨੇ ਹੋ ਗਏ ਸੀ ਜੀ 15-16 ਕਿੱਲੋ ਤੇ ਕੁਛ ਮੈਂ ਆਪਾਂ ਪੇਕੇ ਪਿੰਡ ਦੇਤੀ, ਮੰਮੀ ਕਿਆਂ ਨੂੰ ਦੇਤੀ, ਮੇਰੀ ਸਿਸਟਰ ਸੀ ਉਹਨਾਂ ਨੂੰ ਦੇਤੀ ਤੇ ਕੁਛ ਆਪਣੇ ਕੋਲ ਪਈ ਆ, ਉਹ ਆਪਾਂ ਆਪਣੀਆਂ ਨਣਦਾਂ ਨੇ ਦੋਨਾਂ ਉਹਨਾਂ ਨੂੰ ਦੇ ਦਾਂਗੇ, ਕੁਛ ਆਪਾਂ ਘਰੇ ਰੱਖ ਲਾਂਗੇ ਤੇ ਬਾਬਾ ਜੀ ਦੇ ਲੰਗਰ 'ਚ ਪਾਤੀ। ਚੱਲ ਵਧੀਆ ਸਰਜੂ ਜੀ ਆਪਣਾ, ਚੱਲ ਸਾਲ ਭਰ ਵਧੀਆ ਆਪਾਂ ਆਰਾਮ ਕਰਾਂਗੇ। ਵੈਸੇ ਹੁਣ ਤਾਂ ਸਬਜ਼ੀ ਵਧੀਆ ਕੱਦੂ ਲੱਗਣ ਲੱਗ ਗਏ ਸੀ ਜੀ, ਪਹਿਲਾਂ ਤਾਂ ਕਈ ਦਿਨ ਹੋ ਗਏ ਵਧੀਆ ਪੂਰ ਜਾ ਉਤਰਿਆ ਕੱਦੂਆਂ ਦਾ ਤੇ ਹੁਣ ਵਿੱਚ ਦੀ ਫੇਰ ਘਟ ਜੇ ਗਏ। ਤੇ ਆਪਾਂ ਸਰਦੇ ਨੂੰ ਜੀ ਜਿਹੜੀ ਦਾਲਾਂ ਤਾਂ ਆਪਾਂ ਸਰਦੇ ਨੂੰ ਬਣਾਉਣੇ ਆਗੇ ਤੇ ਜ਼ਿਆਦਾਤਰ ਆਪਾਂ ਹਰੀ ਸਬਜ਼ੀ ਹੈਗੀ ਜਿਹੜੀ ਉਹੀ ਜ਼ਿਆਦਾਤਰ ਖਾਂਦੇ ਆਗੇ, ਬਣਾਉਣੇ ਆਗੇ। ਤੇ ਗੁਰਸ਼ਰਨ ਆਪਣਾ ਪੜ੍ਹੀ ਜਾਂਦਾ ਜੀ, ਬਸ ਗੁਰਸ਼ਰਨ ਦੇ ਹੁਣ ਪੇਪਰ ਸ਼ੁਰੂ ਹੋ ਜਾਣਗੇ 15-20 ਦਿਨਾਂ ਤੱਕ।
ਨਹੀਂ।
ਹਾਂ।
ਹੋਣਗੇ 40-50 ਦਿਨਾਂ ਦੇ ਵਿੱਚ।
ਚਲੋ ਜੀ, ਹੁਣ ਆਪਾਂ ਆਪਣੇ ਉਹੀ ਕੰਮਾਂ ਤੇ ਆ ਗਏ ਤੇ ਤੁਹਾਡੇ ਨਾਲ ਅੱਜ ਆਪਾਂ ਜਿਹੜਾ ਘਰ ਦਾ vlog ਆ, ਇਹ ਤੁਹਾਡੇ ਨਾਲ ਕੰਮਕਾਰ ਸੀ ਜਿਹੜੇ ਉਹਨਾਂ ਦਾ ਸ਼ੇਅਰ ਕੀਤਾ ਗਾ। ਤੇ ਚਲੋ ਠੀਕ ਆ ਜੀ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਤੇ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਤੁਹਾਨੂੰ ਇੱਥੇ ਇਸ ਚੈਨਲ ਤੇ ਮਿਲਣਗੀਆਂ ਪੰਜਾਬੀ ਰਿਲੇਟਡ, ਦੇਸੀ ਕਲਚਰ ਦੇ ਨਾਲ ਰਿਲੇਟਡ ਵੀਡੀਓਸ। ਆਪਾਂ ਤੁਹਾਨੂੰ ਦਿਖਾਉਣੇ ਆਪਣੇ ਘਰ ਦੇ ਕੰਮਕਾਜ ਤੇ ਪਿੰਡਾਂ ਦੇ ਵਿੱਚ ਜਿਹੋ ਜਿਹੇ ਕੰਮਕਾਜ ਕੀਤੇ ਜਾਂਦੇ ਨੇ, ਉਹ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਦੇ ਆ। ਤੇ ਤੁਸੀਂ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੁਹਾਡੇ ਸਪੋਰਟ ਦੇ ਨਾਲ ਜੀ ਆਪਾਂ ਅੱਜ ਆਪਣੇ 600 ਸਬਸਕ੍ਰਾਈਬਰ ਹੋਣ ਵਾਲੇ ਨੇ, ਤੁਹਾਡੀ ਸਪੋਰਟ ਦੇ ਨਾਲ ਹੋਏ ਨੇ। ਜੇ ਤੁਸੀਂ ਹੋਰ ਵੀ ਜ਼ਿਆਦਾ ਸਪੋਰਟ ਕਰੋ ਆਪਣੇ ਫਰੈਂਡਸ ਨੂੰ, ਆਪਣੇ ਦੋਸਤ ਮਿੱਤਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਤੇ ਸਾਰਿਆਂ ਦੇ ਜੀ ਮੋਬਾਈਲਾਂ ਦੇ ਉੱਤੇ ਤੁਸੀਂ ਸਬਸਕ੍ਰਾਈਬ ਕਰੋ ਚੈਨਲ, ਤਾਂ ਕਿ ਆਪਣਾ ਜਿਹੜਾ 1000 ਸਬਸਕ੍ਰਾਈਬਰ ਆ ਉਹ ਪੂਰੇ ਹੋ ਸਕਣ। ਤੇ ਚਲੋ ਜੀ, ਬਾਕੀ ਜੀ ਵੀਡੀਓ ਨੂੰ ਫੁੱਲ ਦੇਖ ਲਿਆ ਕਰੋ, ਜਿਹੜਾ ਆਪਣਾ ਵਾਚਿੰਗ ਟਾਈਮ ਜਿਹੜਾ ਘੱਟ ਰਹਿੰਦਾ ਜੀ, ਉਹ ਵੀ ਆਪਾਂ ਜਿਹੜਾ ਪੂਰਾ ਕਰ ਸਕੀਏ। ਤੇ ਤੁਹਾਨੂੰ ਬਹੁਤ ਤੁਹਾਡੇ ਅੱਗੇ ਰਿਕੁਐਸਟ ਆ ਜੀ, ਤੇ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਤੇ ਆਪਾਂ ਚਲੋ ਜੀ ਹੁਣ ਵੀਡੀਓ ਦਾ ਕਰਦੇ ਆ ਐਂਡ, ਕੱਲ੍ਹ ਨੂੰ ਮਿਲਦੇ ਹਾਂ ਜੀ ਕਿਸੇ ਨਿਊ vlog ਦੇ ਨਾਲ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਚਲੋ ਜੀ, ਬਾਏ ਬਾਏ ਬਾਏ। ਚੱਕੋ ਜੀ।